ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਸਵਰਨ ਸਿੰਘ ਹੈ ਜੀ।
ਇਹਦਾ ਇਤਿਹਾਸ ਕੀ ਹੈ ਜਿਹੜੇ ਦੇ ਆਪਾਂ ਥਾਂ ਖੜੇ ਆ ਜੀ?
ਇਸ ਸਥਾਨ ਦਾ ਇਤਿਹਾਸ ਇਹ ਹੈ ਜੀ, ਧੰਨ ਸ਼੍ਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਜਹਾਂਗੀਰ ਬਾਦਸ਼ਾਹ ਜੀ ਨੇ ਆਪਣੀ ਸਾੜ ਸਤੀ ਨੂੰ ਟਾਲਣ ਵਾਸਤੇ ਗਵਾਲੀਅਰ ਦੇ ਕਿਲੇ ਵਿੱਚ ਮਹਾਰਾਜ ਨੂੰ ਭੇਜਿਆ ਸੀ, ਤਾਂ ਮਹਾਰਾਜ ਜਦੋਂ ਉੱਥੇ ਗਏ ਤਾਂ ਉੱਥੇ ਬਵੰਜਾ ਰਾਜਿਆਂ ਨੂੰ ਬਾਦਸ਼ਾਹ ਨੇ ਕੈਦ ਕੀਤਾ ਹੋਇਆ ਸੀ। ਤੇ ਮਹਾਰਾਜ ਜੀ ਉੱਥੇ ਰਹੇ, ਮਹਾਰਾਜ ਜੀ ਦੇ ਨਾਲ ਸਿੰਘ ਸਨ, ਤਾਂ ਮਹਾਰਾਜ ਜੀ ਨੂੰ ਉੱਥੇ ਰਸਤ ਵਸਤ ਮਿਲਦੀ ਸੀ। ਮਹਾਰਾਜ ਕਹਿੰਦੇ ਨਹੀਂ, ਜੋ ਕਿਰਤ ਦੀ ਮਾਇਆ ਜਾਂ ਕਿਰਤ ਦੀ ਰਸਤ ਹੈ, ਉਹਦੇ ਨਾਲ ਅਸੀਂ ਆਪਣੇ ਜੀਵਨ ਦੀ ਜਿਹੜੀ ਖੁਰਾਕ ਹੈ ਉਹਦੇ ਨਾਲ ਗੁਜ਼ਾਰਾ ਕਰਾਂਗੇ। ਉਹਦਾ ਤਾਂ ਆਤਮਿਕ ਗਿਆਨ ਸੀ, ਆਤਮਿਕ ਦੀ ਭਗਤੀ ਸੀ। ਤਾਂ ਫਿਰ ਮਹਾਂਪੁਰਸ਼ਾਂ ਨੇ, ਸਤਪੁਰਸ਼ਾਂ ਨੇ, ਬਾਬਾ ਹਸਤ ਲਾਲ ਮਹਾਰਾਜ ਜੀ ਉਸੇ ਰਾਜਿਆਂ ਦੇ ਵਿੱਚ ਕੈਦ ਸਨ। ਤਾਂ ਫਿਰ ਜਦੋਂ ਮਹਾਰਾਜ ਕਹਿੰਦੇ ਕਈ ਮਹੀਨੇ ਰਹੇ, ਫਿਰ ਮਹਾਰਾਜ ਨੂੰ ਛੁਡਾਉਣ ਵਾਸਤੇ, ਵਿਦਾ ਕਰਨ ਵਾਸਤੇ, ਰਿਹਾ ਕਰਨ ਵਾਸਤੇ ਫਿਰ ਹੁਕਮ ਆਇਆ, ਕਹਿੰਦੇ ਆਜੋ ਤੁਹਾਨੂੰ ਰਿਹਾ ਕਰਦੇ ਹਾਂ। ਕਹਿੰਦੇ ਨਹੀਂ, ਓਨਾ ਚਿਰ ਅਸੀਂ ਨਹੀਂ ਬਾਹਰ ਆਉਂਦੇ ਜਿੰਨਾ ਚਿਰ ਇਹ ਜਿਹੜੇ ਰਾਜੇ ਇਹਨਾਂ ਨੂੰ ਰਿਹਾ ਨਹੀਂ ਕਰਦੇ। ਬਾਦਸ਼ਾਹ ਕਹਿੰਦਾ ਮੈਂ ਮਸ- ਬੜੀ ਮੁਸ਼ਕਲ ਨਾਲ ਇਹਨਾਂ ਨੂੰ ਕੈਦ ਕੀਤਾ ਹੈ, ਪਰ ਮੈਂ ਛੱਡ ਨਹੀਂ ਸਕਦਾ। ਮਹਾਰਾਜ ਕਹਿੰਦੇ ਅਸੀਂ ਨਹੀਂ ਫਿਰ ਬਾਹਰ ਆ ਸਕਦੇ। ਫਿਰ ਮਹਾਰਾਜ ਜੀ ਨੇ ਉਸ ਰਾਜੇ ਤੇ ਮਿਹਰ ਦੀ ਨਜ਼ਰ ਕੀਤੀ। ਫਿਰ ਉਹ ਰਾਜੇ ਨੇ ਮਹਾਰਾਜ ਨੂੰ ਕਿਹਾ ਵੀ ਤੁਹਾਡੇ ਜਿਹੜੀ ਕਲੀ ਫੜ ਕੇ ਆ ਜਾਏਗਾ, ਤੁਹਾਡੇ ਚੋਲੇ ਦਾ ਲੜ ਫੜ ਕੇ ਜਿਹੜਾ ਆ ਜਾਏਗਾ, ਉਹ ਬਾਹਰ ਆ ਸਕਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਵੰਜਾ ਕਲੀਆਂ ਵਾਲਾ ਚੋਲਾ ਸਮਾਇਆ। ਫਿਰ ਉਹ ਬਵੰਜਾ ਚੋਲਾ ਕਲੀਆਂ ਪਾ ਕਲੀਆਂ ਵਾਲਾ ਚੋਲਾ ਪਾ ਕੇ, ਜਿਹਨੂੰ ਆਪਾਂ ਬੰਦੀ ਛੋੜ ਦਿਵਸ ਕਹਿੰਦੇ ਆ, ਉਸ ਵਕਤ ਮਨਾਇਆ ਜਾਂਦਾ ਹੈ। ਤਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਿੰਘਾਂ ਨੂੰ, ਉਹਨਾਂ ਰਾਜਿਆਂ ਨੂੰ ਰਿਹਾ ਕੀਤਾ। ਫਿਰ ਮਹਾਰਾਜ ਜੀ ਲੁਧਿਆਣੇ ਦੇ ਨੇੜੇ ਬਾਬਾ ਹਸਤ ਲਾਲ ਜੀ, ਬਲਾਲਾ ਪਿੰਡ ਹੈ, ਉੱਥੇ ਪਹੁੰਚੇ। ਫਿਰ ਮਹਾਰਾਜ ਜੀ ਉੱਥੇ ਕਾਫੀ ਸਮਾਂ ਰਹੇ। ਫਿਰ ਉਸ ਧਰਤੀ ਨੂੰ ਭਾਗ ਲਾਏ, ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਅੱਜ ਵੀ ਉੱਥੇ ਸੁੱਖਾਂ ਵਾਰ ਆਉਂਦੀਆਂ ਨੇ, ਬਹੁਤ ਵੱਡਾ ਸਥਾਨ ਬਣਿਆ ਹੈ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਉੱਥੇ ਨਤਮਸਤਕ ਹੁੰਦੀਆਂ ਨੇ, ਮਨ ਇੱਛੇ ਫਲ ਪਾਉਂਦੀਆਂ ਨੇ। ਤੇ ਉੱਥੋਂ ਵੀ ਸੰਗਤ ਇੱਥੇ ਵੀ ਆਉਂਦੀ ਹੈ। ਇੱਥੇ ਦਾ ਜਿਹੜਾ ਇਤਿਹਾਸ ਹੈ, ਬਾਬਾ ਹਸਤ ਲਾਲ ਮਹਾਰਾਜ ਜੀ ਨੇ ਇੱਥੇ ਤਪ ਕੀਤਾ ਇੱਥੇ ਵੀ। ਤਾਂ ਫਿਰ ਇੱਥੇ ਉਹਨਾਂ ਨੇ ਆਪਣੇ ਸਰੀਰ ਦਾ ਪੰਜ ਭੂਤਕ ਦੇਹੀ ਦਾ ਪਰ ਤਿਆਗ ਕੀਤਾ। ਤੇ ਇੱਥੇ ਵੀ ਮਹੰਤ ਇੰਦਰਜੀਤ ਦਾਸ ਜੀ ਤੇ ਮਹੰਤ ਸੁਖਦੇਵ ਦਾਸ ਜੀ, ਤੋਂ ਉਹਨਾਂ ਤੋਂ ਬਾਅਦ ਮਹੰਤ ਰਵਿੰਦਰ ਦਾਸ ਜੀ, ਮਹੰਤ ਮੱਖਣ ਦਾਸ ਜੀ, ਤੇ ਉਹ ਸਾਰੇ ਹੀ ਪਰਿਵਾਰ ਇੱਥੇ ਸੇਵਾ ਨਿਭਾ ਰਹੇ ਆ। ਹਰ ਸਾਲ ਦੀ ਤਰ੍ਹਾਂ ਇਸ ਸਥਾਨ ਦੇ ਉੱਤੇ ਇੱਕ, ਦੋ, ਤਿੰਨ ਅਪ੍ਰੈਲ ਦਾ ਸਮਾਗਮ ਹੁੰਦਾ ਹੈ। ਇੱਥੇ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਮਨ ਇੱਛੇ ਫਲ ਪਾਉਂਦੀਆਂ ਨੇ। ਇਸ ਸਥਾਨ ਦੀ ਜਿਹੜੀ ਮਹਾਨਤਾ ਹੈ, ਇੱਥੇ ਜਦੋਂ ਮਹਾਰਾਜ ਆਏ ਸੀ, ਆ ਖੂੰਡਾ ਗੱਡਿਆ ਉਰੇ, ਤਾਂ ਉਹ ਅੱਜ ਬਹੁਤ ਵੱਡਾ ਦਰਖਤ ਬਣਿਆ ਹੋਇਆ, ਤਾਂ ਉਸ ਦਰਖਤ ਦੇ ਉੱਤੇ ਅੱਜ ਬਹੁਤ ਸਾਰੀਆਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਤੇ ਨਾਲ ਹੀ ਇੱਥੇ ਇੱਕ ਛੋਟੀ ਜਿਹੀ ਛੱਪੜੀ ਹੈ, ਜਿੱਥੇ ਇਸ਼ਨਾਨ ਕਰਕੇ ਹਰੇਕ ਤਰ੍ਹਾਂ ਦੀ ਬਿਮਾਰੀ ਹੈ ਜਿਹੜੀ ਸਰੀਰ ਨੂੰ ਉਹ ਦੂਰ ਹੋ ਜਾਂਦੀ ਹੈ। ਸੋ ਇਸ ਕਰਕੇ ਇਹ ਸਥਾਨ ਹੈ ਜਿਹੜਾ ਸਤਿਕਾਰਯੋਗ ਹੈ। ਤੋ ਮੈਂ ਤੁਹਾਡੇ Bhadaur Live ਟੈਲੀਕਾਸਟ ਦੇ ਰਾਹੀਂ ਸੰਗਤਾਂ ਨੂੰ ਅਪੀਲ ਵੀ ਕਰਾਂਗਾ, ਤੋਂ ਵੱਧ ਤੋਂ ਵੱਧ ਸੰਗਤਾਂ ਪਹੁੰਚੋ ਤੇ ਪਹੁੰਚ ਕੇ ਲਾਹੇ ਲਿਆ ਕਰੋ ਤੇ ਲਾਹੇ ਲੈ ਕੇ ਜੀਵਨ ਨੂੰ, ਸਮੇਂ ਨੂੰ, ਸਵਾਸਾਂ ਨੂੰ ਸਫਲ ਬਣਾਉਣ ਦਾ ਯਤਨ ਕਰਿਆ ਕਰੋ ਤੇ ਯਤਨ ਕਰਕੇ ਆਪਣੇ ਆ ਜੀਵਨ ਆ ਜਿਹੜਾ ਸਮਾਂ, ਇਹਨੂੰ ਸਵਾਰਨ ਵਾਸਤੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਪਹੁੰਚ ਕੇ ਲਾਹੇ ਲਿਆ ਕਰੋ। ਤੋ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਜਾਂ ਬਲਾਲੇ ਦੀ ਸੰਗਤ ਵੀ ਪਹੁੰਚੀ ਹੈ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ। ਸਾਰਿਆਂ ਨੂੰ ਜੀਉ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।